ਉਹ ਕੀ ਗੱਲ ਚੰਨੀ, ਕੱਲ ਕਿਤੇ ਹੋਲੀ ਤੇ ਭੰਗ ਭੁੰਗ ਤਾਂ ਨਹੀਂ ਪੀ ਲਈ ਸੀ ਭਰਾਵਾ? ਜਦੋਂ ਤੈਨੂੰ ਫੋਨ ਲਾਵਾਂ, ਕਿੱਥੇ ਆ ਭਾਈ? ਮੈਂ ਤਾਂ ਲੈਟਰਿਨ 'ਚ ਲੈਟਰਿਨ 'ਚ ਬੈਠਾ ਵਾਂ। ਉਹ ਭਰਾਵਾ, ਕਿਤੇ ਹੋਰ ਥਾਂ ਦਾ ਵੀ ਨਾਂ ਲੈ ਲਾ। ਜੇ ਸੱਚ ਹੀ ਦੱਸਣਾ ਤਾਂ ਬੰਦੇ ਨੂੰ ਆਲਾ ਟਾਲਾ ਤਾਂ ਲਾ ਦੇ ਵੀ ਯਾਰ ਮੈਂ ਤਾਂ ਘਰੇ ਬੈਠਾ ਆਏ ਆਹ ਕੰਮ ਕਰਦਾ। ਤੂੰ ਤਾਂ ਭਰਾਵਾ ਜਮਾਂ ਹੀ ਤਿੰਨ ਘੰਟੇ 'ਚ ਤੈਨੂੰ ਸੱਤ ਗੇਰੀ ਫੋਨ ਲਾ ਲਿਆ, ਤੂੰ ਤਾਂ ਲੈਟਰਿਨ 'ਚੋਂ ਨਹੀਂ ਉੱਠਿਆ, ਐਡਾ ਕੀ ਹੋ ਗਿਆ ਭਰਾ? ਉਹ ਕਿਆ ਦੱਸਾਂ ਯਾਰ ਮਜੀਠੀਏ, ਉਹ ਪਤਾ ਨਹੀਂ ਕਿਹਨੇ ਪਕੌੜੇ ਜੇ ਖਵਾਤੇ ਸੀ ਯਾਰ। ਉਹ ਪਤਾ ਨਹੀਂ ਲਾਮ ਤੋਂ ਰਿਸ਼ਤੇਦਾਰ ਆਏ ਸੀ, ਕਹਿੰਦੇ ਹੋਲੀ ਆ, ਰਾਹ 'ਚ ਲੰਗਰ ਲੱਗਿਆ ਸੀਗਾ, ਅਸੀਂ ਪਕੌੜੇ ਲੈ ਆਏ। ਉਹ ਪਕੌੜੇ ਮੈਂ ਚਾਅ ਚਾਅ 'ਚ ਅਖਬਾਰ 'ਚ ਲਪੇਟੇ ਸੀ, ਘੱਟੋ ਘੱਟ ਹੋਣੇ ਆ ਪਾਈਆ ਖੰਡ ਪਕੌੜੇ। ਉਹ ਮੈਂ ਇਕੱਲਾ ਹੀ ਖਾ ਗਿਆ ਰਸੋਈ 'ਚ ਜਾ ਕੇ ਖੜਾ ਖੜਾ। ਉਹ ਪਤਾ ਨਹੀਂ ਕੀ ਸੀਗਾ ਉਹਨਾਂ 'ਚ ਐਸਾ, ਉਹਨੇ ਬਾਵਰੋਲਾ ਠਾ ਲਿਆ ਮੇਰੇ। ਰਾਤ ਨੂੰ ਉੱਠੇ ਡੇਢ ਵਜੇ, ਜਿਉਂ ਮੈਂ ਲੱਗਿਆ ਭਰਾਵਾ, ਮੈਂ ਤਾਂ ਬਾਥਰੂਮ 'ਚੋਂ ਲੈਟਰਿਨ 'ਚੋਂ ਬਾਹਰ ਨਹੀਂ ਨਿਕਲਿਆ। ਹੁਣ ਤੂੰ ਹੱਲ ਦੱਸ ਦੇ ਕੋਈ, ਹੁਣ ਤੂੰ ਹੱਲ ਆਪੇ ਲੱਭ, ਤੂੰ ਵੈਦ ਵੀ ਰਿਹਾ।